ਸੁਰਿੰਦਰ ਸ਼ਿੰਦਾ ਜੀ ਨੂੰ ਮੈਂ ਜਾ ਕੇ ਫੇਰ ਕਿਹਾ, ਮੈਂ ਕਿਹਾ ਸਰ ਵੀ ਅਸੀਂ ਵੀ ਕਦੇ ਕਦੇ ਪੀ ਲੈਂਦੇ ਹਾਂ ਥੋੜ੍ਹੀ ਜਿਹੀ, ਵੀ ਸਾਡੇ ਤਾਂ ਦੇ ਕੇ ਚੱਲ ਗਈ, ਨਾ ਤਾਂ ਸਾਨੂੰ ਮੰਗਣੀ ਆਉਂਦੀ ਹੈ। ਬੈਠੋ, ਕਹਿੰਦਾ ਆ ਜਾਓ ਤੁਸੀਂ ਇੱਥੇ ਆ ਜਾਓ ਮੇਰੇ ਕੋਲ ਹੀ। ਅਸੀਂ ਆ ਗਏ। ਉਹਨੇ ਜੀ ਏਅਰ ਹੋਸਟਸ ਨੂੰ ਬੁਲਾਇਆ, ਅੱਜ ਬਰਥਡੇ ਹੈ, ਜਨਮ ਦਿਨ ਆ ਗਿਆ, ਬਰਥਡੇ ਹੈ, ਉਹ ਬੁੱਕੇ ਲਈ ਆਉਣ ਜੀ ਮੇਰੇ ਲਈ। ਮੈਂ ਤਾਂ ਪਾਸਪੋਰਟ ਲੁਕੋ ਕੇ ਰੱਖਾਂ, ਕਿਤੇ ਇਹ ਨਾ ਪੁੱਛ ਲੈਣ ਹੈ ਵੀ ਵੀ ਪਾਸਪੋਰਟ ਤੇ ਦਿਖਾਓ ਜੀ ਜਨਮ ਦਿਨ।
ਹਾਂ, ਹਾਂਜੀ।
ਪਰ ਉਹ ਕਹਿੰਦੇ ਵੀ ਅਸੀਂ ਥੋੜ੍ਹੀ ਥੋੜ੍ਹੀ ਡਰਿੰਕ ਕਰਾਂਗੇ। ਉਹ ਕਹਿੰਦੇ ਬੋਤਲੇ ਰੱਖ ਲਓ ਜੀ ਕੋਲੇ।
ਅੱਛਾ, ਮੈਨੂੰ ਜਹਾਜ਼ ਵਾਲਾ ਕਿੱਸਾ ਸੁਣਾਓ ਕੋਈ। ਤੁਸੀਂ ਗਏ ਸੀ, ਪੈਸੇ ਪੂਸੇ ਉਨੇ ਕਿ ਸੀ, ਪੈਗ ਪੁੱਗ ਵਿੱਚ ਲਾਉਣ ਲੱਗ ਪਏ, ਕੀ ਕਹਾਣੀ ਸੀ ਉਹ?
ਉਹ ਸੁਰਿੰਦਰ ਸ਼ਿੰਦਾ ਜੀ ਦਾ ਜੀ ਮੇਰੇ ਨਾਲ। ਮੈਂ ਯੂਕੇ ਚੱਲਿਆ ਸੀ।
ਹਾਂ।
ਹੁਣ ਚਲੋ ਇਹਦੇ ਵਿੱਚ ਦੱਸਣ 'ਚ ਵੀ ਕੀ ਹਰਜ ਆ, ਨੀਂਦ ਨੂੰਦ ਨਹੀਂ ਆਉਂਦੀ ਜੀ, ਅਸੀਂ ਵੀ ਦੋ ਕੋ ਲਾ ਲੈਂਦੇ ਹਾਂ।
ਆ ਲਾ ਲੈਂਦੇ ਬੰਦਾ।
ਪੰਜਾਹ ਗ੍ਰਾਮ ਹੁਣ ਐਮ ਐਲ ਦੀ ਮਿਲਦੀ ਹੁੰਦੀ ਆ, ਤੇ ਹੁਣ ਤਾਂ ਇੰਨੇ ਕੁ ਖੁੱਲ੍ਹ ਕੇ ਹੁਣ ਉਹਨਾਂ ਨੇ ਦੇਣੀ ਬੰਦ ਕਰਤੇ ਆਉਣ ਵਾਲੇ ਦਿਨਾਂ 'ਚ ਤਾਂ। ਉਦੋਂ ਸ਼ਰਮ ਜੀ ਵੀ ਮੰਨਦੇ ਵੀ ਇੱਕ ਵਾਰੀ ਮੰਗ ਜੇ ਲਈ, ਦੂਜੀ ਇੱਕ ਵਾਰੀ ਮੰਗ ਲਈ।
ਹਾਂ।
ਸੁਰਿੰਦਰ ਸ਼ਿੰਦਾ ਜੀ ਵੀ ਸਾਡੇ ਨਾਲ ਸਫ਼ਰ ਕਰ ਰਹੇ ਨੇ, ਜਾ ਆਏ ਅਸੀਂ, ਖੁੱਲ੍ਹ ਗਏ ਉਹਨਾਂ ਨਾਲ।
ਹਾਂ।
ਸ਼ੁਰੂ 'ਚ ਅਸੀਂ ਸੰਗਦੇ ਰਹੇ, ਸੀਨੀਅਰ ਆਰਟਿਸਟ, ਮੈਂ ਸਰ ਮੈਂ ਵੀ ਚੱਲਿਆ ਵੀ ਮੇਰਾ ਵੀ ਗਾਣਾ ਚੱਲਿਆ, ਇੱਕ ਮਿੱਤਰਾਂ ਦਾ ਨਾਂ ਚੱਲਦਾ। ਇੱਕ ਮੇਲਾ ਸੀ ਗੁਰੂ ਨਾਨਕ ਸਿੱਖ ਸਕੂਲ ਦੇ ਲਈ, ਉਹਨਾਂ ਨੇ ਪੈਸੇ ਇਕੱਠੇ ਕਰਨੇ ਸੀ ਸਲੋ ਦੇ ਵਿੱਚ, ਇੱਧਰ ਹੇਜ ਲੰਡਨ ਦੇ ਵਿੱਚ।
ਹੇਸ 'ਚ, ਹਾਂ।
ਉੱਥੇ ਅਸੀਂ ਫਰੀ, ਉਹ ਉਹ ਸਕੂਲ ਬਹੁਤ ਵਧੀਆ ਬਣ ਗਿਆ ਹੁਣ, ਅਤੇ ਉਹਦੇ ਲਈ ਅਸੀਂ ਗਏ ਫਰੀ, ਮਤਲਬ ਮੈਂ ਅਤੇ ਪ੍ਰਗਟ ਦੋਵੇਂ, ਕੋਈ ਪੈਸਾ ਨਹੀਂ ਲਿਆ ਵੀ ਅਸੀਂ ਆਵਾਂਗੇ।
ਠੀਕ ਹੈ। ਹੂੰ।
ਛਿੰਦਾ ਜੀ ਵੀ ਹਾਂ ਕੀਤੀ, ਅਸੀਂ ਗੁਜ਼ਾਰੇ ਹਾਂ। ਮੁੜਦੇ ਹੋਏ ਛਿੰਦਾ ਜੀ ਫਿਰ ਸਾਡੇ ਨਾਲ ਨੇ।
ਹੂੰ।
ਉਦੋਂ ਘਟਨਾ ਇਹ ਵਾਪਰੀ, ਸਾਨੂੰ ਸ਼ਾਮ ਜੇ ਨੂੰ ਚੱਲੇ, ਉਹ ਦੋ ਦੋ ਅਸੀਂ ਪੈਗ ਜੇ ਲਾ ਕੇ ਨਾ ਤਾਂ ਸੌਣ ਜੋਗੇ। ਮਹਾਂ ਪ੍ਰਗਟ ਜੀ ਵੀ ਕੀ ਕਰੀਏ ਵੀ ਹੁਣ ਤਾਂ ਚਲਾ ਜਾ ਹੋ ਗਿਆ।
ਹੂੰ।
ਉਹ ਕਹਿੰਦਾ ਗੱਲ ਸੁਣ ਵੀ ਮੈਂ ਤਾਂ ਕਹਿੰਦਾ ਚੰਗਾ ਨਹੀਂ ਲੱਗਦਾ, ਛਿੰਦਾ ਜੀ ਕੋਲ ਜਾ, ਕਹਿੰਦਾ ਹੱਲ ਲੱ- ਪੱਕਾ ਲੱਭੂ।
ਹਾਂ।
ਸੁਰਿੰਦਰ ਸ਼ਿੰਦਾ ਜੀ ਨੂੰ ਮੈਂ ਜਾ ਕੇ ਫੇਰ ਕਿਹਾ, ਮੈਂ ਕਿਹਾ ਸਰ ਵੀ ਅਸੀਂ ਵੀ ਕਦੇ ਕਦੇ ਪੀ ਲੈਂਦੇ ਹਾਂ ਥੋੜ੍ਹੀ ਜਿਹੀ, ਵੀ ਸਾਡੇ ਤਾਂ ਦੇ ਕੇ ਚੱਲ ਗਈ, ਨਾ ਤਾਂ ਸਾਨੂੰ ਮੰਗਣੀ ਆਉਂਦੀ ਹੈ ਹੈਂ, ਤੇ ਵੀ ਕੀ ਕਰੀਏ।
ਹਾਂ।
ਉਹ ਕਹਿੰਦਾ ਗੱਲੇ ਕੁਛ ਨਹੀਂ ਛੋਟਿਆ, ਵੀ ਇਹ ਤਾਂ ਕਹਿੰਦਾ ਬੈਠੋ, ਕਹਿੰਦਾ ਆ ਜਾਓ ਤੁਸੀਂ ਇੱਥੇ ਆ ਜਾਓ ਮੇਰੇ ਕੋਲ ਹੀ।
ਹਾਂ।
ਅਸੀਂ ਆ ਗਏ। ਉਹਨੇ ਜੀ ਏਅਰ ਹੋਸਟਸ ਨੂੰ ਬੁਲਾਇਆ, ਇੰਗਲਿਸ਼ ਵੀ ਬੋਲਦੇ ਸੀ ਉਹ, ਪਲੀਜ਼ ਕਮ, ਆਏ ਦੋ ਤਿੰਨ ਡਾਇਲੋਗ ਜਿਹਦਾ ਚੰਗੇ।
ਹੂੰ। ਹਾਂ, ਟਰੈਵਲ ਬਹੁਤ ਕੀਤਾ ਸੀ।
ਹਾਂ ਹਾਂ। ਉਹ ਕਹਿੰਦਾ ਇਹਦਾ ਅੱਜ ਬਰਥਡੇ ਹੈ, ਜਨਮ ਦਿਨ ਆ ਗਿਆ, ਬਰਥਡੇ ਹੈ, ਵੀ ਅਸੀਂ ਸੈਲੀਬ੍ਰੇਟ, ਉਹ ਬੁੱਕੇ ਲਈ ਆਉਣ ਜੀ ਮੇਰੇ ਲਈ। ਮੈਂ ਤਾਂ ਪਾਸਪੋਰਟ ਲੁਕੋ ਕੇ ਰੱਖਾਂ, ਕਿਤੇ ਇਹ ਨਾ ਪੁੱਛ ਲੈਣ ਹੈ ਵੀ ਵੀ ਪਾਸਪੋਰਟ ਤੇ ਦਿਖਾਓ ਜੀ ਜਨਮ ਦਿਨ।
ਹਾਂ, ਹਾਂਜੀ।
ਪਰ ਉਦੋਂ ਚੰਗਾ ਸੀ, ਹੁਣ ਤਾਂ ਸ਼ਾਇਦ ਦੇਖ ਵੀ ਲੈਂਦੇ ਹੋਣੇ।
ਦੇਖ ਵੀ ਲੈਂਦੇ ਹੁਣ ਤਾਂ।
ਉਹਨਾਂ ਨੇ ਪੁੱਛਿਆ ਪਾਛਿਆ ਤਾਂ ਇਹ ਨਹੀਂ, ਮੈਂ ਕਿਹਾ ਚੱਲ ਜੋ ਕਹਿਤਾ ਕਹਿਤਾ। ਹੁਣ ਉਹਨਾਂ ਨੇ ਵਿਚਾਰਿਆਂ ਨੇ ਯਕੀਨ ਕਰ ਲਿਆ। ਉਹ ਲੈ ਕੇ ਸਾਡਾ ਨਾਲੇ ਤਾਂ ਮੇਰਾ ਪੂਰਾ ਮਾਣ ਤਾਣ ਵਧਾਈ ਦੇ ਕੇ ਗਏ ਆ ਕੇ। ਉਹ ਕਹਿੰਦੇ ਹੋਰ ਸੇਵਾ ਜੀ। ਫਿਰ ਸੇਵਾ 'ਚ ਗੱਲ ਤਾਂ ਉਹੀ ਸੀ ਜਿਹੜੀ ਆਪਾਂ ਮੇਨ ਸੀ।
ਹਾਂ।
ਉਹ ਕਹਿੰਦੇ ਵੀ ਅਸੀਂ ਥੋੜ੍ਹੀ ਥੋੜ੍ਹੀ ਡਰਿੰਕ ਕਰਾਂਗੇ। ਉਹ ਕਹਿੰਦੇ ਬੋਤਲੇ ਰੱਖ ਲਓ ਜੀ ਕੋਲੇ। ਇਹ ਅੱਜ ਆਪਣੀ ਪਹਿਲੀ ਵਾਰੀ ਮੁਲਾਕਾਤ 'ਚ ਮੇਰੇ ਖਿਆਲ ਦੇ ਵਿੱਚ ਇਹ ਅੱਜ ਕਿਸੇ ਗੱਲਬਾਤ ਦੌਰਾਨ ਸੁਰਿੰਦਰ ਸ਼ਿੰਦਾ ਜੀ ਦਾ ਕਿੱਸ- ਕਿੱਸਾ ਮੇਰੇ ਯਾਦ ਆ, ਹੁਣ ਨਹੀਂ ਰਹੇ ਖੈਰ, ਬਹੁਤ ਪਿਆਰਾ ਸੁਭਾਅ ਸੀ।
ਨਹੀਂ, ਕਿੱਸੇ ਤੁਹਾਡੇ ਕੋਲ ਮੈਂ ਬੜੇ ਸੁਣਨੇ ਆ। ਬੜੀ ਇੰਟਰਸਟਿੰਗ।
ਹਾਂਜੀ ਹਾਂ,
ਅੱਛਾ, ਪੁਰਾਣੀਆਂ ਗੱਲਾਂ ਹੀ ਜੀ ਮੇਰਾ ਖਿਆਲ ਹੈ ਕਿ ਅ, ਸੁਣਨ ਦਾ ਬੜਾ ਨਜ਼ਾਰਾ ਆਉਂਦਾ ਹੈ ਨਾ।
ਬਹੁਤ ਜ਼ਿਆਦਾ ਵਧੀਆ ਜੀ।